ਸਭ ਨੂੰ ਕਹਿਣਗੀਆਂ, ਧੰਨ ਮੁਬਾਰਕ ਕੌਮਾਂ ਸਭ ਨੂੰ ਕਹਿਣਗੀਆਂ। ਧਰਮੀ ਦੇ ਘਰ ਸਦਾ ਬਹਾਰਾਂ ਰਹਿਣਗੀਆਂ, ਧਰਮੀ ਦੇ ਘਰ ਸਦਾ ਬਹਾਰਾਂ ਰਹਿਣਗੀਆਂ। ਸਾਰੇ ਧਰਮੀ ਬਣ ਜੋ, ਸਾਰੇ ਧਰਮੀ ਬਣ ਜੋ, ਸਾਰੇ ਧਰਮੀ ਬਣ ਜੋ, ਸਾਰੇ ਧਰਮੀ ਬਣ ਜੋ।
ਧਰਮੀ ਬੰਦਾ ਰੱਬ ਦੇ ਉੱਤੇ ਲਾਈ ਰੱਖਦਾ ਆਸਾਂ,
ਧਰਮੀ ਬੰਦਾ ਰੱਬ ਦੇ ਉੱਤੇ ਲਾਈ ਰੱਖਦਾ ਆਸਾਂ।
ਖੁਸ਼ੀਆਂ ਦਾ ਅੱਜ ਦਿਨ ਹੈ ਚੜਿਆ, ਗਮ ਦੀਆਂ
ਮੁੱਕੀਆਂ ਰਾਤਾਂ। ਖੁਸ਼ੀਆਂ ਦਾ ਅੱਜ ਦਿਨ ਹੈ ਚੜਿਆ, ਗਮ ਦੀਆਂ ਮੁੱਕੀਆਂ ਰਾਤਾਂ।
ਸਦਾ ਮੁਬਾਰਕ ਕੌਮਾਂ
ਉਸ ਨੂੰ ਕਹਿਣਗੀਆਂ, ਸਦਾ ਮੁਬਾਰਕ ਕੌਮਾਂ ਉਸ ਨੂੰ ਕਹਿ। ਨਾਲ ਭਰਿਆ ਤੇ ਦਿਲ ਰੂਹ ਦੇ ਨਾਲ ਭਰਿਆ।